ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। MEHFIL MASTA ਦੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਸੋ ਅੱਜ ਦਾ ਵਿਸ਼ਾ ਆਪਾਂ ਤੁਹਾਡੇ ਨਾਲ ਸਾਂਝਾ ਕਰਨ ਲੱਗੇ ਹਾਂ ਜੀ, ਬਹੁਤ ਹੀ ਖਾਸ ਹੈ। ਹਰ ਇੱਕ ਗੱਲ ਵੈਸੇ ਪਰਮਾਤਮਾ ਨਾਲ ਜੁੜੀ ਹੋਈ ਖਾਸ ਹੀ ਹੁੰਦੀ ਹੈ ਜੇਕਰ ਸਮਝ ਲਿਆ ਜਾਵੇ। ਗੱਲ ਸਮਝਣ ਦੀ ਹੈ, ਜਦੋਂ ਇਨਸਾਨ ਸਮਝਣ ਲੱਗ ਪੈਂਦਾ, ਸਬਰ ਰੱਖਣਾ ਸਿੱਖ ਜਾਂਦਾ ਹੈ, ਤਾਂ ਫਿਰ ਉਹ ਸਭ ਸੋਚਾਂ, ਸਭ ਵਿਚਾਰਾਂ ਤੁਹਾਡਾ ਸਾਥ ਦੇਣ ਲੱਗ ਪਵਣਗੀਆਂ। ਜਾਣੀ ਕਿ ਜੋ ਵਿਚਾਰਾਂ ਹੈ ਤੁਹਾਡੀਆਂ ਚੰਗੀਆਂ ਹੋ ਜਾਣਗੀਆਂ, ਸੋਚ ਚੰਗੀ ਹੋ ਜਾਵੇਗੀ ਅਤੇ ਸਬਰ ਵੱਲ ਤੁਹਾਨੂੰ ਤੋਰ ਦੇਵੇਗੀ। ਅਤੇ ਜਿਹੜਾ ਇਨਸਾਨ ਸਬਰ ਰੱਖ ਲੈਂਦਾ ਆ ਤਾਂ ਫਿਰ ਕਮੀ ਵੀ ਉਹਨੂੰ ਕਿਸੇ ਚੀਜ਼ ਦੀ ਨਹੀਂ ਰਹਿੰਦੀ। ਸੋ ਸਬਰ ਰੱਖਣਾ ਥੋੜ੍ਹਾ ਮੁਸ਼ਕਲ ਹੈ, ਇੱਥੇ ਤੱਕ ਵੈਸੇ ਕੋਈ ਪਹੁੰਚਦਾ ਨਹੀਂ ਹੈ, ਅੱਧ ਵਿੱਚ ਹੀ ਰਸਤਾ ਬਦਲ ਲੈਂਦਾ ਹੈ ਇਨਸਾਨ। ਅਤੇ ਜਿਹੜੀ ਰੂਹ ਪ੍ਰੇਮ ਦਿਲੋਂ ਕਰਦੀ ਹੈ ਆਪਣੇ ਮੁਰਸ਼ਿਦ ਨੂੰ, ਆਪਣੇ ਗੁਰੂ ਨੂੰ, ਉਹ ਫਿਰ ਇੱਕ ਜਿੱਦ ਫੜ ਲੈਂਦੀ ਹੈ ਕਿ ਮੈਂ ਉਸ ਮੁਕਾਮ ਤੱਕ ਪਹੁੰਚਣਾ ਆ। ਸੋ ਉਹਨੂੰ ਫਿਰ ਆਨੰਦ ਆਉਂਦਾ ਮੁਸ਼ਕਲਾਂ ਦੇ ਨਾਲ ਲੜਨ ਦਾ। ਸੋ ਜਦੋਂ ਮੁਸ਼ਕਲਾਂ ਦੇ ਨਾਲ ਲੜਨ ਦਾ ਆਨੰਦ ਆਉਣ ਲੱਗ ਪਵੇ, ਸੋ ਤੁਸੀਂ ਇੱਕ ਕਠੋਰ ਹੋ ਕੇ ਇਹ ਸੋਚ ਲਓ ਕਿ ਬਸ ਹੁਣ ਕਹਾਣੀ ਖਤਮ ਆ, ਇੱਕ ਪਾਸੇ ਦੇ ਹੋ ਕੇ ਬਹਿਣਾ ਆ, ਤਾਂ ਸਮਝ ਲਓ ਕਿ ਪਰਮਾਤਮਾ ਫਿਰ ਦੂਰ ਨਹੀਂ ਹੈ। ਸੋ ਗੱਲ ਇੰਨੀ ਕੁ ਹੈ ਕਿ ਅਸੀਂ ਸਮਝਦੇ ਦੇਰ ਨਾਲ ਆ, ਕਈ ਵਾਰ ਤਾਂ ਸਮਝਦੇ ਹੀ ਨਹੀਂ, ਅਤੇ ਜੇਕਰ ਛੇਤੀ ਸਮਝ ਜਾਵਾਂਗੇ ਤਾਂ ਛੇਤੀ ਸਭ ਕੁਛ ਪਾ ਲਵਾਂਗੇ। ਸੋ ਜਿੰਨਾ ਸਬਰ ਪੱਕਾ ਹੋਵੇਗਾ, ਉਨੀ ਜਲਦੀ ਉਹ ਪਰਮਾਤਮਾ ਦੀ ਕਿਰਪਾ ਨੂੰ ਅਸੀਂ ਹਾਸਲ ਕਰ ਸਕਦੇ ਹਾਂ। ਜਦੋਂ ਡੋਰਾ ਉਹਦੇ ਹੱਥ ਫੜਾ ਦਈਏ ਤਾਂ ਫਿਰ ਫਿਕਰ ਨਹੀਂ ਕਰਨਾ ਚਾਹੀਦਾ। ਸੋ ਇੰਨੀ ਵੀ ਗੱਲ ਹੈ ਕਿ ਜਦੋਂ ਅਸੀਂ ਕਿਸੇ ਨੂੰ ਕਹਿੰਦੇ ਹਾਂ ਕਿ ਕੋਈ ਗੱਲ ਨਹੀਂ, ਟੈਨਸ਼ਨ ਨਾ ਲੈ, ਅਸੀਂ ਤੇਰੇ ਨਾਲ ਹਾਂ, ਜਾਂ ਫਿਰ ਕੋਈ ਗੱਲ ਨਹੀਂ, ਸਮਾਂ ਆ ਨਿਕਲ ਜਾਣਾ, ਪਰ ਦੂਸਰਾ ਜਣਾ ਕਹਿ ਤਾਂ ਦਿੰਦਾ ਹੈ, ਚਲੋ ਉਹ ਵੀ ਵਧੀਆ ਗੱਲ ਆ, ਕੋਈ ਹੌਸਲਾ ਤਾਂ ਦੇ ਰਿਹਾ ਆ, ਚੰਗਾ ਕਰਮ ਕਰ ਰਿਹਾ ਆ, ਅਤੇ ਪਰ ਫਿਰ ਵੀ ਜਿਹੜਾ ਮਨ ਆ ਉਹ ਟਿਕਦਾ ਨਹੀਂ, ਅਤੇ ਇਹਨੂੰ ਹੀ ਟਿਕਾਉਣਾ ਜ਼ਰੂਰੀ ਹੈ। ਮਨ ਹੀ ਤਾਂ ਹੈ ਜਿਹੜਾ ਸਾਨੂੰ ਕਿਤੇ ਪਾਸੇ ਲੱਗਣ ਨਹੀਂ ਦਿੰਦਾ, ਗਾਂਹ ਨਹੀਂ ਲੰਘਣ ਦਿੰਦਾ, ਪਿਛਾਂਹ ਨੂੰ ਮੋੜਦਾ ਹੈ। ਇਹਨੂੰ ਹੀ ਟਿਕਾਉਣਾ ਆ। ਇਹ ਜਿਸ ਦਿਨ ਟਿਕ ਗਿਆ ਉਸ ਦਿਨ ਸਭ ਕੁਛ ਹੀ ਸਹੀ ਹੋ ਜਾਂਦਾ ਆ। ਸੋ ਕੋਸ਼ਿਸ਼ ਆਪਣੇ ਵੱਲੋਂ ਕਰਕੇ ਜ਼ਰੂਰ ਦੇਖਣਾ ਕਿ ਜਦੋਂ ਮੁਸ਼ਕਲ ਹੁੰਦੀ ਉਦੋਂ ਸਿਮਰਨ ਦੇ ਨਾਲ ਜੁੜਨ ਦੀ ਕੋਸ਼ਿਸ਼ ਕਰੋ। ਜਦੋਂ ਇੱਧਰ ਉੱਧਰ ਦੀਆਂ ਵਿਚਾਰਾਂ ਮਨ ਵਿੱਚ ਖਿਆਲ ਆਉਂਦੇ ਆ ਤਾਂ ਉਸ ਵੇਲੇ ਕੋਸ਼ਿਸ਼ ਕਰਿਆ ਕਰੋ ਕਿ ਮਨ ਟਿਕੇ ਨਾ ਟਿਕੇ, ਸਿਮਰਨ ਕਰਨਾ, ਸਿਮਰਨ ਨਾਲ ਧਿਆਨ ਦੇਣਾ ਵੀ ਕੁਛ ਤਾਂ ਮਿਲੇਗਾ, ਕੁਛ ਨਹੀਂ ਫਿਰ ਬਹੁਤ ਕੁਛ ਮਿਲ ਜਾਂਦਾ ਆ। ਗੱਲ ਜੀ ਕਰਕੇ ਦੇਖੋ ਇਹ ਕਰਮ। ਸੋ ਬਾਕੀ ਆਪਾਂ ਇੱਥੇ ਜੋ ਅੱਜ ਦਾ ਵਿਸ਼ਾ ਹੈ ਜੀ ਖਾਸ ਆ। ਸੋ ਜੇਕਰ ਕਿਸੇ ਹੋਰ ਭਾਸ਼ਾ ਵਿੱਚ ਤੁਹਾਨੂੰ ਸਾਡੀ ਆਵਾਜ਼ ਸੁਣਾਈ ਦਿੰਦੀ ਆ ਤਾਂ ਪਲੀਜ਼ ਸਾਡੇ ਚੈਨਲ 'ਤੇ ਇੱਕ ਸ਼ੋਰਟ ਵੀਡੀਓ ਪਾਈ ਹੋਈ ਆ, ਉਹਨੂੰ ਦੇਖੋ ਅਤੇ ਉਸ ਹਿਸਾਬ ਨਾਲ ਤੁਸੀਂ ਆਵਾਜ਼ ਨੂੰ ਸਹੀ ਕਰ ਸਕਦੇ ਹੋ।
ਤੇ ਨਾਲ ਹੀ ਜੇਕਰ ਕੋਈ ਰੂਹ ਇਸ ਚੈਨਲ ਦੇ ਨਾਲ ਪਹਿਲੀ ਵਾਰ ਜੁੜੀ ਹੈ ਤਾਂ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ। ਕਮੈਂਟਾਂ ਵਿੱਚ ਜੈ ਪੀਰਾਂ ਦੀ, ਜੈ ਸਾਈਆਂ ਦੀ ਵੀ ਜ਼ਰੂਰ ਲਿਖਣਾ ਜੀ। ਨਾਲ ਲੱਗਦੇ ਹੀ ਘੰਟੀ ਦਾ ਬਟਨ ਜ਼ਰੂਰ ਦਬਾਓ ਤਾਂ ਕਿ ਹਰ ਰੋਜ਼ ਵੀਡੀਓ ਦਾ ਮੈਸੇਜ ਤੁਹਾਡੇ ਫੋਨਾਂ ਤੇ ਆਉਂਦਾ ਰਹੇ, ਤੁਸੀਂ ਵੀਡੀਓ ਨੂੰ ਸੁਣ ਪਾਓ ਜੀ। ਸੋ ਬਾਕੀ ਇੱਥੇ ਹੁਣ ਆਪਾਂ ਪਹਿਲਾਂ ਇੱਕ ਕਮੈਂਟ ਦੱਸ ਦਿੰਦੇ ਹਾਂ। ਸੋ ਇੱਥੇ ਕਮੈਂਟ ਵਿੱਚ ਲਿਖਦੇ ਨੇ ਕਿ ਦੀਦੀ ਜੀ, ਮੈਂ ਆਪਣੇ ਪੇਕਿਆਂ ਦੇ ਘਰ, ਕਹਿੰਦੇ ਗੁਰੂ ਘਰ ਦੇ ਵਿੱਚ ਆਪਣੇ ਆਪ ਨੂੰ ਝਾੜੂ ਪੋਚਾ ਲਗਾਉਂਦਿਆਂ ਦੇਖਦੀ ਹਾਂ। ਸੋ ਇਹ ਜੀ ਤੁਹਾਡੀ ਜੋ ਰਮਜ ਉਹ ਮਾਲਕ ਤੁਹਾਨੂੰ ਇਸ਼ਾਰਾ ਦੇ ਰਿਹਾ, ਇਹ ਹੈ ਕਿ ਜੋ ਤੁਸੀਂ ਆਪਣੇ ਪੇਕਿਆਂ ਦੇ ਘਰ ਰਹਿ ਕੇ ਅਨਮੈਰਿਡ ਹੋ ਕੇ ਜਾਂ ਜੋ ਵੀ ਸੇਵਾ ਕੀਤੀ ਆ, ਉਹ ਸੇਵਾ ਤੁਹਾਡਾ ਸਾਥ ਦੇ ਰਹੀ ਆ। ਸੋ ਉਹ ਸੇਵਾ ਤੁਹਾਡੀ ਕਬੂਲ ਹੋਈ ਆ। ਜਾਣੀ ਕਿ ਅਸੀਂ ਜਿਹੜੀ ਸੇਵਾ ਕਰਦੇ ਹਾਂ, ਚਾਹੇ ਕਿਤੇ ਵੀ ਕਰੀਏ, ਕੁਝ ਸਮਾਂ ਕਰੀਏ, ਉਹ ਸਾਡਾ ਸਹਾਰਾ ਜ਼ਰੂਰ ਬਣਦੀ ਆ, ਸਾਡਾ ਸਾਥ ਉਹ ਮਾਲਕ ਜ਼ਰੂਰ ਦਿੰਦਾ, ਕਿਉਂਕਿ ਸੇਵਾ ਦਾ ਹੱਕ ਕਦੇ ਪਰਮਾਤਮਾ ਨਹੀਂ ਰੱਖਦਾ, ਕਿਉਂਕਿ ਉਹ ਪਰਮਾਤਮਾ ਆ ਤੇ ਫਿਰ ਉਹਨੂੰ ਪਰਮਾਤਮਾ ਕੌਣ ਕਹੇ ਜੇਕਰ ਉਹ ਸੇਵਾ ਦਾ ਹੱਕ ਰੱਖਣ ਲੱਗ ਪਵੇ। ਸੋ ਇਨਸਾਨ ਤਾਂ ਇਨਸਾਨਾਂ ਨਾਲ ਠੱਗੀ ਚੋਰੀ ਕਰਦਾ ਹੈ, ਪਰ ਪਰਮਾਤਮਾ ਨਹੀਂ ਕਰਦਾ। ਉਹ ਜੋ ਕਰਦਾ ਚੰਗੇ ਲਈ ਹੀ ਕਰਦਾ ਹੁੰਦਾ ਹੈ ਜੀ। ਸੋ ਬਾਕੀ ਇੱਥੇ ਜੋ ਪੇਕਿਆਂ ਵੱਲੋਂ ਇਸ਼ਾਰਾ ਮਿਲ ਰਿਹਾ, ਉਹ ਤੁਹਾਡੀ ਪਹਿਲੀ ਕਮਾਈ ਹੈ, ਉਹ ਤੁਹਾਨੂੰ ਸੰਕੇਤ ਮਿਲ ਰਿਹਾ ਆ ਤੇ ਉਸ ਤੁਹਾਡੀ ਸੇਵਾ ਜੁੜੀ ਹੋਈ ਆ, ਤੁਹਾਡੇ ਰਸਤੇ ਯਾਨੀ ਕਿ ਕਲੀਅਰ ਹੋਏ ਆ, ਇਸ ਕਰਕੇ ਇਹ ਸੰਕੇਤ ਮਿਲਦਾ ਹੈ ਜੀ। ਜ਼ਿਆਦਾ ਤੱਕ ਇਹ ਸੰਕੇਤ ਇਸ ਲਈ ਮਿਲਦਾ ਹੈ ਕਿ ਜਿਹਦਾ ਰਸਤਾ ਅੱਗਾ ਸਾਫ਼ ਹੈ, ਉਹ ਆਪਣਾ ਅੱਗਾ ਸਾਫ਼ ਕਿਵੇਂ ਕਰ ਰਿਹਾ ਹੈ? ਕਰਮ ਦੇ ਨਾਲ। ਜਿਵੇਂ ਜਿਵੇਂ ਕਰਮ ਕਰੋਗੇ, ਰਸਤੇ ਕਲੀਅਰ ਹੁੰਦੇ ਜਾਣਗੇ, ਸਾਫ਼ ਹੁੰਦੇ ਜਾਣਗੇ ਤੇ ਕੰਮ ਬਣਦੇ ਜਾਣਗੇ ਜੀ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸ ਦਿੰਦੇ ਹਾਂ। ਸੋ ਇੱਥੇ ਮਨਦੀਪ ਕੌਰ ਹੋਣਾ ਵੱਲੋਂ ਕਮੈਂਟ ਹੈ ਜੀ। ਇਹਨਾਂ ਦੇ ਵੀ ਕਮੈਂਟ ਆਉਂਦੇ ਹੀ ਰਹਿੰਦੇ ਨੇ ਜੀ, ਕਾਫੀ ਸਮੇਂ ਤੋਂ ਜੁੜੇ ਹੋਏ ਨੇ ਸਾਡੇ ਨਾਲ। ਸੋ ਇੱਥੇ ਪਹਿਲਾਂ ਧੰਨਵਾਦ ਕਰਦੇ ਹਾਂ ਜੀ ਕਿ ਤੁਸੀਂ ਵੀਡੀਓ ਨੂੰ ਹਰ ਰੋਜ਼ ਸੁਣਦੇ ਹੋ। ਸੋ ਬਾਕੀ ਲਿਖਦੇ ਨੇ ਕਿ ਸਕੂਨ ਮਿਲਦਾ ਹੈ ਵੀਡੀਓ ਸੁਣ ਕੇ। ਸਕੂਨ ਉਸ ਚੀਜ਼ ਵਿੱਚ ਹੀ ਮਿਲਦਾ ਹੈ ਜਿਹੜੀ ਚੀਜ਼ ਦਿਲ ਨੂੰ ਲੱਗ ਜਾਂਦੀ ਹੈ। ਜਦੋਂ ਸਾਡਾ ਪਿਆਰ ਮੁਰਸ਼ਿਦ ਦੇ ਨਾਲ ਸੱਚਾ ਹੋਵੇ, ਦਿਲੋਂ ਹੋਵੇ, ਤਾਂ ਫਿਰ ਮਨ ਨੂੰ ਸ਼ਾਂਤੀ, ਸਕੂਨ ਮਿਲਦਾ ਹੈ। ਸੋ ਬਾਕੀ ਇਹਨਾਂ ਨੇ ਗੱਲ ਕੀਤੀ ਆ ਕਿ ਸੁਪਨੇ ਦੇ ਵਿੱਚ ਇੱਕ ਕੁਰਸੀ ਦੇ ਉੱਤੇ ਕਹਿੰਦੇ ਕਿ ਖੁੰਡੀ ਰੱਖੀ ਹੋਈ ਨਜ਼ਰ ਆਈ। ਬਾਕੀ ਥੋੜ੍ਹਾ ਕੁਛ ਹੋਰ ਵੀ ਲਿਖਿਆ, ਉਹ ਸਮਝ ਨਹੀਂ ਆਇਆ। ਸੋ ਕਹਿੰਦੇ ਕਿ ਖੁੰਡੀ ਰੱਖੀ ਹੋਈ ਨਜ਼ਰ ਆਈ ਆ, ਦਿਸੀ ਆ। ਸੋ ਖੁੰਡੀ ਤਾਂ ਲੱਖ ਦਾਤਾ ਪੀਰ ਜੀ ਦੀ ਹੈ ਜੀ। ਸੋ ਜੇਕਰ ਖੁੰਡੀ ਦਰਬਾਰ ਦੇ ਵਿੱਚ ਨਹੀਂ ਰੱਖੀ ਹੋਈ ਘਰ ਦੇ ਵਿੱਚ ਤਾਂ ਜ਼ਰੂਰ ਲਿਆ ਕੇ ਰੱਖੋ। ਜੇਕਰ ਰੱਖੀ ਵੀ ਹੋਈ ਆ ਤੇ ਆਸਣ ਉਹਨਾਂ ਦਾ ਜ਼ਰੂਰ ਲਗਾਓ। ਜੇਕਰ ਆਸਣ ਨਹੀਂ ਲਗਾਇਆ ਹੋਇਆ, ਗੱਦੀ ਨਹੀਂ ਰੱਖੀ ਹੋਈ, ਗੱਦੀਆਂ ਜ਼ਰੂਰ ਰੱਖਣੀਆਂ ਚਾਹੀਦੀਆਂ ਹੈ ਜੀ ਦਰਬਾਰ ਦੇ ਵਿੱਚ ਉਹਨਾਂ ਦੇ ਬੈਠਣ ਲਈ ਜੀ। ਸੋ ਜਿਵੇਂ ਅਸੀਂ ਆਪਣੇ ਆਪ ਨੂੰ ਕਹਿੰਦੇ ਕਿ ਸਾਨੂੰ ਹਰ ਇੱਕ ਸਹੂਲਤ ਚਾਹੀਦੀ ਹੈ, ਸੋ ਉਹਨਾਂ ਲਈ ਵੀ ਕੁਛ ਨਾ ਕੁਛ ਕਰਨਾ ਚਾਹੀਦਾ ਆ। ਸੋ ਅਸੀਂ ਬੈੱਡਾਂ 'ਤੇ ਪੈਂਦੇ ਹਾਂ, ਸੋਫਿਆਂ 'ਤੇ ਬਹਿੰਦੇ ਹਾਂ, ਅਤੇ ਕੀ ਉਹਨਾਂ ਲਈ ਅਸੀਂ ਇੱਕ ਆਸਣ ਨਹੀਂ ਲਗਾ ਸਕਦੇ? ਆਸਣ ਹੀ ਹੋ ਜਾਂਦਾ, ਇੱਕ ਗੱਦੀ ਛੋਟੀ ਜਿਹੀ ਲੈ ਕੇ ਦਰਬਾਰ ਵਿੱਚ ਰੱਖ ਦਿਓ ਅਤੇ ਗੱਦੀ ਦੇ ਨਾਲ ਖੁੰਡੀ ਰੱਖ ਦਿਓ, ਨਗਮਾ ਪਾ ਕੇ ਅਰਦਾਸ ਬੇਨਤੀ ਕਰਕੇ। ਬਾਕੀ ਜਿਹਦੇ ਨਾਮ ਦੀ ਮੂਹਰੇ ਤੁਸੀਂ ਸੇਵਾ ਕਰ ਰਹੇ ਹੋ, ਮੇਨ ਚਿਰਾਗ ਜਿਹਦੇ ਨਾਮ ਦਾ ਲਗਾ ਰਹੇ ਹੋ, ਉਹਦੇ ਨਾਲ ਹੀ ਜੇਕਰ ਲੱਖ ਦਾਤਾ ਪੀਰ ਜੀ ਦਾ ਚਿਰਾਗ ਨਹੀਂ ਹੈ ਤੇ ਤੁਸੀਂ ਕਿਸੇ ਹੋਰ ਪੀਰ ਦਾ ਚਿਰਾਗ ਰੋਸ਼ਨ ਕਰਦੇ ਹੋ, ਪੌਦਾ ਜਾਣੀ ਕਿਸੇ ਹੋਰ ਫੱਕਰ ਫਕੀਰ ਨੂੰ ਦਿੱਤਾ ਹੋਇਆ, ਤਾਂ ਉਹਦੇ ਅੱਗੇ ਅਰਦਾਸ ਕਰਕੇ ਇਹ ਸਮਝੋ ਕਿ ਗੱਦੀ ਦੇ ਨਾਲ ਹੀ ਪੀਰ ਫਕੀਰ ਜਿੰਨੇ ਵੀ ਆ ਤੁਹਾਡੇ ਨਾਲ ਹੀ ਚੱਲਦੇ ਆ। ਸਜਦਾ ਸਲਾਮ ਅਤੇ ਖੂੰਡੀ ਲਾਗੇ ਗੱਦੀ ਦੇ ਰੱਖ ਦਿਓ ਜੀ। ਸੋ ਬਾਕੀ ਜ਼ਿਆਦਾ ਤੱਕ ਖੂੰਡੀ ਜਿਹੜੀ ਉਹ ਬਜ਼ੁਰਗ ਦੀ ਵੀ ਹੁੰਦੀ ਆ ਅਤੇ ਬਜ਼ੁਰਗ ਦਾ ਵੀ ਇੱਕ ਇਸ਼ਾਰਾ ਹੋ ਸਕਦਾ ਹੈ। ਸੋ ਇਸ ਕਰਕੇ ਇਹ ਕਰਮ ਤੁਸੀਂ ਜ਼ਰੂਰ ਕਰੋ, ਢੰਗ ਦੇ ਨਾਲ ਕਰੋ। ਅਤੇ ਬਾਕੀ ਇਹ ਵੀ ਹੈ ਕਿ ਜੇਕਰ ਤੁਹਾਨੂੰ ਇਸ ਤਰ੍ਹਾਂ ਨਜ਼ਰ ਆਉਂਦਾ ਤਾਂ ਉਹ ਤੁਹਾਨੂੰ ਇੱਕ ਇਸ਼ਾਰਾ ਇਹ ਵੀ ਦੇ ਰਹੇ ਆ ਕਿ ਅਸੀਂ ਗੱਦੀ 'ਤੇ ਬਿਰਾਜਮਾਨ ਹਾਂ। ਜੋ ਜੇਕਰ ਤੁਸੀਂ ਇਹ ਸਾਰੀਆਂ ਚੀਜ਼ਾਂ ਢੰਗ ਨਾਲ ਰੱਖੀਆਂ ਹੋਈਆਂ ਤਾਂ ਉਹ ਆਪਣੇ ਹੋਣ ਦਾ ਵੀ ਇਸ਼ਾਰਾ ਦਿੰਦੇ ਆ। ਸੋ ਆਪਣੀ ਜੋ ਉਹਨਾਂ ਦੀ ਚੀਜ਼ ਪ੍ਰਿਯ ਹੈ ਉਹ ਤੁਹਾਨੂੰ ਨਜ਼ਰ ਆ ਰਹੀ ਹੈ ਸੁਪਨੇ ਵਿੱਚ, ਅਤੇ ਉਹ ਆਪਣੇ ਵੱਲੋਂ ਆਪਣਾ ਇਸ਼ਾਰਾ ਦੇ ਰਹੇ ਆ ਕਿ ਅਸੀਂ ਬੈਠੇ ਹੋਏ ਹਾਂ, ਖੂੰਡੀ ਦਾ ਮਾਲਕ ਹੈ, ਗੱਦੀ 'ਤੇ ਬਹਿੰਦਾ, ਕੁਰਸੀ 'ਤੇ ਬੈਠਾ ਹੋਇਆ ਚਾਹੇ ਦਿਖਾਇਆ ਹੈ, ਸੋ ਸ਼ਹਿਨਸ਼ਾਹ ਹੈ। ਸੋ ਜਿਹਦੀ ਵੀ ਅਸੀਂ ਸੇਵਾ ਕਰ ਲਈ ਉਹਨੂੰ ਅਸੀਂ ਸ਼ਹਿਨਸ਼ਾਹ ਹੀ ਮੰਨ ਲੈਂਦੇ ਹਾਂ ਕਿ ਸਾਡੇ ਲਈ ਇਹੀਓ ਰੱਬ ਹੈ, ਇਹੀਓ ਸਭ ਕੁਛ ਹੈ। ਸੋ ਰੂਪ ਬਹੁਤ ਨੇ ਮਾਲਕ ਦੇ, ਪਰ ਹੈ ਮਾਲਕ ਇੱਕ ਹੀ। ਸੋ ਜਿਹੜਾ ਮਨ ਨੂੰ ਭਾ ਜਾਂਦਾ ਆ ਉੱਥੇ ਹੀ ਆਪਾਂ ਟਿਕ ਜਾਂਦੇ ਹਾਂ। ਸੋ ਹੁਣ ਆਪਾਂ ਇੱਥੇ ਪਹਿਲਾਂ ਇੱਕ ਹੋਰ ਕਮੈਂਟ ਦੱਸ ਦਈਏ ਜੀ। ਸੋ ਇੱਥੇ ਕਮੈਂਟ ਵਿੱਚ ਲਿਖਦੇ ਨੇ ਕਿ ਦੀਦੀ ਜੀ ਗੁਰੂ ਧਾਰਨਾ ਕੀ ਹੁੰਦੀ ਹੈ? ਸੋ ਕਹਿੰਦੇ ਕਿ ਅਸੀਂ ਗੁਰੂ ਨਹੀਂ ਧਾਰਿਆ ਹੋਇਆ, ਪੀਰਾਂ ਨੂੰ ਮੰਨਦੇ ਹਾਂ। ਸੋ ਇਹਦੇ 'ਤੇ ਇੱਕ ਵੀਡੀਓ ਬਣਾ ਕੇ ਪਾਓ, ਤੁਹਾਡਾ ਬਹੁਤ ਧੰਨਵਾਦ ਹੋਵੇਗਾ। ਸੋ ਦੇਖੋ ਜੀ, ਅਸੀਂ ਤਾਂ ਕਾਫੀ ਵੀਡੀਓ ਦੇ ਵਿੱਚ ਦੱਸ ਚੁੱਕੇ ਹਾਂ, ਪਾਈਆਂ ਵੀ ਹੋਈਆਂ ਵੀਡੀਓ। ਜੇਕਰ ਫਿਰ ਵੀ ਨਹੀਂ ਪਤਾ ਤਾਂ ਅਸੀਂ ਦੱਸ ਦਿੰਦੇ ਹਾਂ ਕਿ ਗੁਰੂ ਉਹ ਹੁੰਦਾ ਆ ਜਿਹੜਾ ਸਾਨੂੰ ਧੁਰ ਦਾ ਰਸਤਾ ਦੱਸਦਾ ਹੈ, ਸਾਨੂੰ ਚੁਰਾਸੀ ਦੇ ਗੇੜ 'ਚੋਂ ਕੱਢਦਾ, ਦੇਹਧਾਰੀ ਗੁਰੂ। ਜਿਵੇਂ ਕਿ ਆਪਾਂ ਮੇਨ ਮੇਨ ਗੱਲ ਕਰ ਲਈਏ ਕਿ ਬੱਲਾਂ ਵਾਲੇ ਸੰਤ ਹੋ ਗਏ, ਕੰਠੀਆਂ ਵਾਲੇ ਕੰਠੀਆਂ, ਕਈਆਂ ਕਈਆਂ ਦੀ ਲਗਨ ਪੀਰਾਂ ਫਕੀਰਾਂ ਦੇ ਨਾਲ ਹੀ ਜੁੜੀ ਹੋਈ ਆ ਅਤੇ ਉਹ ਕਹਿੰਦੇ ਨੇ ਕਿ ਅਸੀਂ ਨਾਮਦਾਨ ਵੀ ਉੱਥੋਂ ਹੀ ਲੈਣਾ ਆ ਅਤੇ ਕੰਠੀਆਂ ਸ਼ਰੀਫ ਤੋਂ ਵੀ ਮਿਲਦਾ ਹੈ ਜਿਵੇਂ। ਸੋ ਬੱਲਾਂ ਹੋ ਗਈਆਂ, ਸ ਜਿੱਥੇ ਵੀ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚੋਂ ਕੋਈ ਸ਼ਬਦ ਦਿੱਤਾ ਜਾਂਦਾ ਆ। ਸੋ ਇਹ ਗੱਦੀਆਂ ਹੈ ਜੋ ਪਿੱਛੋਂ ਹੁਕਮ ਹੋਇਆ ਹੁੰਦਾ, ਡੇਰੇ ਆ, ਕਾਫੀ ਆ ਡੇਰੇ। ਸੋ ਜਿਨ੍ਹਾਂ ਨੂੰ ਪਿੱਛੋਂ ਹੁਕਮ ਹੋਇਆ, ਕੋਈ ਟਿੰਡਰੀਆਂ ਜਾਂਦਾ ਹੈ, ਕੋਈ ਕਿਤੇ ਜਾਂਦਾ, ਕੋਈ ਕਿਤੇ ਜਾਂਦਾ, ਜਾਣੀ ਗੁਰੂ ਧਾਰਨਾ ਕਰਦਾ। ਅਤੇ ਹੁਣ ਉੱਥੇ ਜੋ ਮੇਨ ਗੱਦੀ 'ਤੇ ਬੈਠਾ ਹੋਇਆ ਫੱਕਰ, ਸੋ ਉਹ ਤੁਹਾਨੂੰ ਨਾਮ ਦੀ ਦਾਤ ਬਖਸ਼ਦਾ, ਇੱਕ ਸ਼ਬਦ ਦਿੰਦਾ ਹੈ ਜਿਹੜਾ ਕਿ ਬਹੁਤ ਹੀ ਪਾਵਰ ਵਾਲਾ ਹੁੰਦਾ ਅਤੇ ਜਿਹਨੂੰ ਸਿਮਰ ਕੇ ਅਸੀਂ ਆਪਣੇ ਪਿਛਲੇ ਜਨਮਾਂ ਦਾ ਵੀ ਪਤਾ ਲਗਾ ਸਕਦੇ ਹਾਂ। ਇੰਨੀ ਪਾਵਰ ਹੁੰਦੀ ਹੈ ਸ਼ਬਦ ਦੇ ਵਿੱਚ ਜਦੋਂ ਅਸੀਂ ਗੁਰੂ ਧਾਰਨਾ ਕਰਦੇ।
ਤਾਂ
ਗੁਰੂ ਸਾਨੂੰ ਸ਼ਬਦ ਦਿੰਦਾ ਹੈ ਅਤੇ ਉਹ ਸ਼ਬਦ 'ਚ ਪਾਵਰ ਵੱਧ ਜਾਂਦੀ। ਜਿਵੇਂ ਹੁਣ ਤੁਸੀਂ ਜੇ ਕਹੋ ਕਿ ਨੈੱਟ ਤੋਂ ਕੋਈ ਵੀ ਸ਼ਬਦ ਜਾਂ ਕਲਮਾ ਦੱਸਿਆ ਹੋਇਆ ਚੱਕ ਕੇ ਪੜ੍ਹ ਲਓ, ਉਹ ਇੰਨਾ ਅਸਰ ਨਹੀਂ ਦਿਖਾਵੇਗਾ ਜਿੰਨਾ ਅਸਰ ਗੁਰੂ ਦਾ ਦਿੱਤਾ ਹੋਇਆ ਸ਼ਬਦ ਦਿਖਾਉਂਦਾ ਹੈ। ਕਿਉਂਕਿ ਫਿਰ ਪਰਮਾਤਮਾ ਗੁਰੂ ਦੇ ਰੂਪ ਵਿੱਚ ਜਿਹਨੂੰ ਜਾਣੀ ਤੁਸੀਂ ਜਾਣਦੇ ਹੋ, ਦੇਹਧਾਰੀ ਤੁਸੀਂ ਗੁਰੂ ਬਣਾ ਲਿਆ ਹੈ। ਸੋ ਉਹ ਫਿਰ ਪਰਮਾਤਮਾ ਦੇ ਰੂਪ ਵਿੱਚ ਆਉਂਦਾ ਹੈ ਅਤੇ ਸਾਨੂੰ ਆਉਣ ਵਾਲੇ ਸਮੇਂ ਬਾਰੇ ਵੀ ਦੱਸ ਦਿੰਦਾ, ਜਦੋਂ ਅਸੀਂ ਸ਼ਬਦ ਨੂੰ ਸਿੱਧ ਕਰ ਲੈਂਦੇ ਹਾਂ। ਸੋ ਚੁਰਾਸੀ ਦੇ ਗੇੜ ਚੋਂ ਨਿਕਲਣ ਦਾ ਇਹ ਇੱਕ ਸੌਖਾ ਹੀ ਤਰੀਕਾ ਕਿ ਗੁਰੂ ਜ਼ਰੂਰ ਬਣਾਓ ਜ਼ਿੰਦਗੀ ਦੇ ਵਿੱਚ ਅਤੇ ਉਹਦਾ ਦਿੱਤਾ ਹੋਇਆ ਸ਼ਬਦ ਲੈ ਕੇ ਆਲੇ 'ਚ ਨਹੀਂ ਰੱਖ ਲੈਣਾ ਕਿ ਅੰਦਰ ਰੱਖ ਲਿਆ ਸਿਰਫ ਇੱਕ ਰਖਨੇ 'ਚ। ਸੋ ਉਹਨੂੰ ਸਿਮਰਨਾ ਆ, ਜਿੱਦਾਂ ਜਿੱਦਾਂ ਸਿਮਰੋਗੇ ਉੱਦਾਂ ਉੱਦਾਂ ਤੁਹਾਨੂੰ ਉਹ ਸ਼ਬਦ ਦੀ ਤਾਕਤ, ਉਹਦੀ ਪਾਵਰ ਬਾਰੇ ਪਤਾ ਚੱਲਦਾ ਜਾਵੇਗਾ ਜੀ। ਸੋ ਹੁਣ ਆਪਾਂ ਇੱਥੇ ਮੇਨ ਵਿਸ਼ੇ ਵੱਲ ਚੱਲਦੇ ਹਾਂ ਜੀ। ਸੋ ਅੱਜ ਦਾ ਵਿਸ਼ਾ ਜ਼ਰੂਰ ਸੁਣਨਾ। ਕੱਲ੍ਹ ਵੀਰਵਾਰ ਦਾ ਦਿਨ ਆ, ਸਭ ਰੂਹਾਂ ਨੂੰ ਵੀਰਵਾਰ ਮੁਬਾਰਕ ਹੋਵੇ ਜੀ। ਬਹੁਤ ਹੀ ਖੁਸ਼ੀ ਹੁੰਦੀ ਆ ਵੀਰਵਾਰ ਦੀ ਸੇਵਾ ਕਰਕੇ, ਮਨ ਨੂੰ ਸ਼ਾਂਤੀ ਸਕੂਨ ਮਿਲਦਾ ਹੈ। ਅਤੇ ਸੇਵਾ ਕਰਨਾ ਸੋਚ ਸਮਝ ਕੇ ਇਸ ਤਰ੍ਹਾਂ ਹੈ ਕਿ ਜਦੋਂ ਵੀ ਤੁਸੀਂ ਕਿਤੇ ਵੀ ਦਰਗਾਹ 'ਤੇ ਜਾਂਦੇ ਹੋ ਜਾਂ ਕਿਤੇ ਵੀ ਜਾਂਦੇ ਹੋ, ਪਹਿਲਾਂ ਕੰਮ ਕਾਰ 'ਚੋਂ ਫਰੀ ਹੋਣਾ ਆ ਤਾਂ ਕਿ ਤੁਹਾਡਾ ਮਨ ਪਰਮਾਤਮਾ ਨਾਲ ਜੁੜ ਸਕੇ, ਤਾਰ ਲਿਵ ਜੁੜੇਗੀ ਤਾਂ ਫਿਰ ਗੱਲ ਬਣਦੀ ਆ, ਫਿਰ ਅਰਦਾਸਾਂ ਕਬੂਲ ਹੁੰਦੀਆਂ ਹੈ ਜੀ। ਜਦੋਂ ਅਸੀਂ ਉਹਦੇ ਲਈ ਟਾਈਮ ਕੱਢਦੇ ਹਾਂ, ਦਿਲੋਂ ਸੇਵਾ ਕਰਦੇ ਹਾਂ, ਮਨ ਟਿਕਾਉਣ ਦੀ ਕੋਸ਼ਿਸ਼ ਕਰਦੇ ਹਾਂ, ਤਾਂ ਉਹ ਮਾਲਕ ਪੁਕਾਰ ਸੁਣਦਾ। ਜਦੋਂ ਅਸੀਂ ਇੱਕ ਫਰਜ਼ ਜਿਹਾ ਅਦਾ ਕਰਦੇ ਹਾਂ ਤਾਂ ਇਸ ਤਰ੍ਹਾਂ ਪੁਕਾਰਾਂ ਨਹੀਂ ਸਾਡੀਆਂ ਸੁਣਦੀਆਂ, ਉਹ ਤਾਂ ਸਿਰਫ ਅਸੀਂ ਇੱਕ ਕੰਮ ਦੀ ਤਰ੍ਹਾਂ ਹੀ ਚਲਾਵਾਂ ਕੰਮ ਕਰ ਜਾਂਦੇ ਹਾਂ। ਸੋ ਇਸ ਕਰਕੇ ਫਰੀ ਹੋਵੋ ਤਾਂ ਕਿ ਦਿਲੋਂ ਅਸੀਂ ਉਹ ਮਾਲਕ ਨੂੰ ਯਾਦ ਕਰ ਸਕੀਏ, ਸੁਰਤੀ ਜੋੜ ਸਕੀਏ ਅਤੇ ਉਹ ਮਾਲਕ ਸਾਡੀ ਆਵਾਜ਼ ਨੂੰ ਸੁਣੇ। ਸੋ ਉਹਦੇ ਤੱਕ ਪਹੁੰਚਣ ਲਈ, ਆਪਣੀ ਆਵਾਜ਼ ਪਹੁੰਚਾਉਣ ਲਈ, ਜਿਵੇਂ ਆਪਾਂ ਕਿਸੇ ਨੂੰ ਫੋਨ ਲਗਾਉਂਦੇ ਹਾਂ ਗੱਲ ਕਰਨ ਲਈ, ਚਾਹੇ ਆਪਾਂ ਇੱਥੇ ਬੈਠੇ ਹੋਏ ਇੰਡੀਆ ਬੈਠੇ ਹੋਏ ਹਾਂ ਅਤੇ ਆਪਾਂ ਸੱਤਾਂ ਸਮੁੰਦਰਾਂ ਪਾਰ ਵੀ ਗੱਲ ਕਰ ਲੈਂਦੇ ਹਾਂ। ਇਸੇ ਤਰ੍ਹਾਂ ਉਹ ਪਰਮਾਤਮਾ ਤਾਂ ਇੰਨੀ ਦੂਰ ਹੈ ਹੀ ਨਹੀਂ, ਉਹ ਤਾਂ ਹੈ ਹੀ ਸਾਡੇ ਬਹੁਤ ਨਜ਼ਦੀਕ, ਉਹਦੇ ਨਾਲ ਗੱਲ ਕਰਨੀ ਔਖੀ ਨਹੀਂ ਹੈ, ਬਸ ਸਮਾਂ ਕੱਢਣਾ ਜ਼ਰੂਰੀ ਆ। ਸਮੇਂ ਦੇ ਨਾਲ ਤੁਸੀਂ ਗੱਲ ਕਰ ਸਕਦੇ ਹੋ ਅਤੇ ਉਹ ਹਰ ਇੱਕ ਮੁਸ਼ਕਲ ਦਾ ਹੱਲ ਵੀ ਕਰਦੇ ਨੇ। ਸੋ ਬਾਕੀ ਆਪਾਂ ਜੋ ਮੇਨ ਕਰਮ ਆ ਉਹ ਵੀ ਦੱਸ ਦਿੰਦੇ ਹਾਂ। ਉਸ ਤੋਂ ਪਹਿਲਾਂ ਦੱਸ ਦਈਏ ਕਿ ਜੇਕਰ ਕਿਸੇ ਹੋਰ ਭਾਸ਼ਾ ਵਿੱਚ ਸਾਡੀ ਆਵਾਜ਼ ਸੁਣਾਈ ਦਿੰਦੀ ਆ ਤੇ ਤੁਹਾਨੂੰ ਖੁਦ ਨੂੰ ਆਵਾਜ਼ ਦੀ ਸੈਟਿੰਗ ਸਹੀ ਕਰਨੀ ਪਵੇਗੀ, ਜਾਂ ਫਿਰ ਸਾਡੇ ਚੈਨਲ 'ਤੇ ਇੱਕ ਸ਼ੋਰਟ ਵੀਡੀਓ ਛੋਟੀ ਜਿਹੀ ਬਣਾ ਕੇ ਪਾਈ ਹੋਈ ਹੈ, ਜਿਵੇਂ ਉਹਦੇ 'ਚ ਦੱਸਿਆ ਗਿਆ ਹੈ ਉਵੇਂ ਤੁਸੀਂ ਆਵਾਜ਼ ਨੂੰ ਸਹੀ ਕਰ ਸਕਦੇ ਹੋ। ਸੋ ਅੱਜ ਦਾ ਵਿਸ਼ਾ ਹੈ ਕਿ ਵੀਰਵਾਰ ਦੇ ਦਿਨ ਜੇਕਰ ਹੋ ਸਕੇ, ਆਪਾਂ ਜ਼ਰੂਰੀ ਨਹੀਂ ਕਹਿੰਦੇ, ਜੇ ਕਿਤੇ ਕੋਈ ਖੁਸ਼ੀ ਦਾ ਟਾਈਮ ਆਉਂਦਾ ਆ, ਜ਼ਿਆਦਾ ਤੱਕ ਕਈ ਨਹੀਂ ਹਰ ਇੱਕ ਤਰ੍ਹਾਂ ਦਾ ਕਰਮ ਕਰ ਸਕਦੇ। ਸੋ ਲੱਖ ਦਾਤਾ ਪੀਰ ਦੀ ਜੇਕਰ ਸਪੈਸ਼ਲੀ ਸੇਵਾ ਕਰਦੇ ਹੋ ਤਾਂ ਸੋ ਜਦੋਂ ਵੀ ਕਿਤੇ ਖੁਸ਼ੀ ਦਾ ਟਾਈਮ ਹੁੰਦਾ, ਜੇਕਰ ਤੁਸੀਂ ਉੱਥੇ ਪ੍ਰਸ਼ਾਦ ਨਿਆਜ਼ ਚੜਾਉਂਦੇ ਹੋ, ਚੂਰਮਾ ਚੜਾਉਂਦੇ ਹੋ ਜਾਂ ਹੋਰ ਬਹੁਤ ਸਾਰੇ ਪ੍ਰਸ਼ਾਦ ਚੜ੍ਹਦੇ ਨੇ, ਜੇਕਰ ਉੱਥੇ ਤੁਸੀਂ ਕਿਤੇ ਪਤੀਸੇ ਦਾ ਪ੍ਰਸ਼ਾਦ ਚੜਾਓ ਤਾਂ ਉਹ ਸਭ ਨਾਲੋਂ ਵਧੀਆ ਹੈ, ਕਿਉਂਕਿ ਲੱਖ ਦਾਤਾ ਪੀਰ ਜੀ ਦੀ ਪਸੰਦ ਹੈ। ਸੋ ਲੱਖ ਦਾਤਾ ਪੀਰ ਜੀ ਨੂੰ ਪਤੀਸੇ ਦਾ ਪ੍ਰਸ਼ਾਦ ਚੜ੍ਹਦਾ ਹੈ। ਕਈ ਤਾਂ ਸੁੱਖਣਾ ਸੁੱਖ ਲੈਂਦੇ ਆ ਕਿ ਮਾਲਕਾ ਸਾਡਾ ਕੰਮ ਬਣ ਜਾਵੇ ਅਤੇ ਅਸੀਂ ਪਤੀਸੇ ਦਾ ਡੱਬਾ ਪ੍ਰਸ਼ਾਦ ਚੜ੍ਹਾਵਾਂਗੇ, ਅਤੇ ਉਹ ਕੰਮ ਬਣ ਵੀ ਜਾਂਦੇ ਨੇ। ਯਕੀਨ ਹੋਣਾ ਚਾਹੀਦਾ, ਸਬਰ ਰੱਖ ਕੇ ਬੈ ਬੈਠ ਜਾਣਾ ਚਾਹੀਦਾ ਹੈ ਅਤੇ ਯਕੀਨ ਰੱਖੋ ਤਾਂ ਫਿਰ ਕੰਮ ਹੋਣ ਤੋਂ ਬਾਅਦ ਇਹ ਕਰਮ ਜ਼ਰੂਰ ਕਰੋ। ਜੇਕਰ ਹੋ ਸਕਦਾ ਹੈ ਕਿਤੇ ਕਤਾਈ ਤਾਂ ਥੋੜ੍ਹਾ ਬਹੁਤ ਐਸਾ ਪ੍ਰਸ਼ਾਦ ਲਿਆ ਕੇ ਮੱਥਾ ਜ਼ਰੂਰ ਟੇਕ ਦਿਆ ਕਰੋ ਜੀ। ਪੀਰਾਂ ਦੀ ਕਿਰਪਾ ਰਹਿੰਦੀ ਹੈ ਜਦੋਂ ਅਸੀਂ ਉਹਨਾਂ ਦੀ ਪਸੰਦੀਦਾ ਕੋਈ ਕਰਮ ਕਰਦੇ ਹਾਂ। ਜਿਵੇਂ ਅਸੀਂ ਘਰ ਦੇ ਮੈਂਬਰਾਂ ਨੂੰ ਖੁਸ਼ ਕਰਨ ਲਈ ਉਹਨਾਂ ਦੀ ਪਸੰਦੀ ਦੀ ਚੀਜ਼ ਲਿਆਉਂਦੇ ਹਾਂ, ਕੰਮ ਕਰਦੇ ਹਾਂ, ਉਹਨਾਂ ਦੇ ਢੰਗ ਨਾਲ ਚੱਲਦੇ ਹਾਂ ਅਤੇ ਉਹ ਖੁਸ਼ ਹੋ ਜਾਂਦੇ ਨੇ। ਇਸੇ ਤਰ੍ਹਾਂ ਪਰਮਾਤਮਾ ਵੀ ਖੁਸ਼ ਹੋ ਜਾਂਦਾ ਹੈ ਕਿਉਂਕਿ ਉਹ ਵੀ ਸਾਡਾ ਮਾਪਾ ਹੈ।
ਸੋ ਹੁਣ ਆਪਾਂ ਇੱਥੇ ਵੀਡੀਓ ਸਮਾਪਤ ਕਰਦੇ ਹਾਂ ਜੀ। ਸੋ ਬਾਕੀ ਆਪਾਂ ਜ਼ਰੂਰੀ ਵੀ ਨਹੀਂ ਕਿਹਾ ਕਿ ਇਸੇ ਕਰਮ ਤੇ ਖੁਸ਼ ਹੋਣਾ ਪੀਰ ਨੇ। ਸੋ ਤੁਹਾਡਾ ਮਨ ਵੀ ਦੇਖਣਾ ਆ, ਚਾਹੇ ਤੁਸੀਂ ਰੁਪਈਏ ਦਾ ਵੀ ਪ੍ਰਸ਼ਾਦ ਨਾ ਚੜਾਓ, ਜੇਕਰ ਤੁਹਾਡੇ ਮਨ ਦੀ ਨਿਹਚਾ ਭਾਵਨਾ ਸੱਚੀ ਹੈ, ਪਿਆਰ ਦਿਲੋਂ ਹੈ, ਤਾਂ ਇਵੇਂ ਹੀ ਪੀਰ ਖੁਸ਼ ਹੋ ਜਾਂਦੇ ਨੇ। ਸੋ ਬਾਕੀ ਉਮੀਦ ਕਰਦੇ ਹਾਂ ਕਿ ਵੀਡੀਓ ਚੰਗੀ ਲੱਗੀ ਹੋਵੇਗੀ ਜੀ। ਵੱਧ ਤੋਂ ਵੱਧ ਸ਼ੇਅਰ ਕਰਕੇ ਇੱਕ ਚੰਗਾ ਕਰਮ ਜ਼ਰੂਰ ਕਰੋ। ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ।